ਪਾਸਪੋਰਟ ਲੈ ਕੇ ਪੈਸੇ ਪਾਉਣ ਗਿਆ ਸੀਗਾ ਤੇ ਪੁਲਿਸ ਵਾਲਿਆਂ ਦੇ ਅੜਿੱਕੇ ਆ ਗਿਆ ਇੱਕ ਪੰਜਾਬੀ, ਕਿਉਂਕਿ ਉਸ ਦੇ ਪਾਸਪੋਰਟ ਤੋਂ ਕਿਸੇ ਗਲਤ ਬੰਦੇ ਨੂੰ ਪੈਸੇ ਭੇਜੇ ਗਏ ਸੀ। ਅਕਸਰ ਆਪਾਂ ਦੁਕਾਨਾਂ ਤੇ ਪਾਸਪੋਰਟ ਲੈ ਕੇ ਜਾਂਦੇ ਹਾਂ ਪੈਸੇ ਪਾਉਣ ਵਾਸਤੇ ਇੰਡੀਆ ਜਾਂ ਪਾਕਿਸਤਾਨ ਨੂੰ। ਆਪਾਂ ਤੇ ਪੈਸੇ ਸਹੀ ਜਗ੍ਹਾ ਪਾਉਣ ਜਾਂਦੇ ਹਾਂ, ਪਰ ਜਦੋਂ ਆਪਣਾ ਪਾਸਪੋਰਟ ਉਸ ਦੁਕਾਨ ਵਾਲੇ ਕੋਲੇ ਆਪਾਂ ਦੇ ਦਿੰਦੇ ਹਾਂ, ਉਹ ਆਪਣੇ ਕੰਪਿਊਟਰ ਦੇ ਵਿੱਚ ਆਪਣਾ ਪਾਸਪੋਰਟ ਸੇਵ ਕਰ ਲੈਂਦਾ ਆ, ਇਹਦੀ ਸਾਰੀ ਡਿਟੇਲ ਸੇਵ ਕਰ ਲੈਂਦਾ ਆ। ਜਦੋਂ ਆਪਾਂ ਆਪਣੇ ਪੈਸੇ ਪਾ ਦਿੰਦੇ ਹਾਂ, ਉਸ ਤੋਂ ਬਾਅਦ ਉਹ ਆਪਣੇ ਯਾਰਾਂ ਦੋਸਤਾਂ ਦੇ ਕੈਸ਼ ਪੈਸਾ ਤੁਹਾਡੇ ਪਾਸਪੋਰਟ ਦਾ ਇਸਤੇਮਾਲ ਕਰਕੇ ਹੋਰਾਂ ਅਕਾਊਂਟਾਂ ਦੇ ਵਿੱਚ ਟਰਾਂਸਫਰ ਕਰਦਾ ਆ। ਇੰਝ ਹੀ ਇਸ ਵੀਰ ਦੇ ਨਾਲ ਹੋਇਆ, ਜਿਸ ਦੇ ਪਾਸਪੋਰਟ ਦਾ ਇਸਤੇਮਾਲ ਕਰਕੇ ਗਲਤ ਬੰਦੇ ਨੂੰ ਪੈਸੇ ਜਿਹੜੇ ਆ ਕਿ ਉਹ ਪਾਏ ਗਏ ਸੀ ਤੇ ਇਹ ਵੀਰ ਫਸ ਗਿਆ ਕਸੂਤਾ। ਇਹ ਗਲਤੀ ਤੁਸੀਂ ਨਾ ਕਰਿਓ। ਤੁਸੀਂ ਇੱਕ ਐਪਲੀਕੇਸ਼ਨ ਆ ਟੈਪ ਟੈਪ ਸੈਂਡ ਐਪਲੀਕੇਸ਼ਨ, ਇਸ ਨੂੰ ਇਸਤੇਮਾਲ ਕਰੋ। ਪੈਸੇ ਭੇਜਣ ਦਾ ਕੋਈ ਵੀ ਫੀਸ ਨਹੀਂ ਲੱਗਦੀ, ਜ਼ੀਰੋ ਪਰਸੈਂਟ ਫੀਸ ਹੈ। ਫ੍ਰੀ ਦੇ ਵਿੱਚ ਤੁਹਾਡੇ ਇੰਡੀਆ ਅਕਾਊਂਟ ਦੇ ਵਿੱਚ ਪੈਸੇ ਚੱਲ ਜਾਣਗੇ ਤੇ ਬਹੁਤ ਫਾਸਟ ਸਰਵਿਸ ਹੈ। ਜੇਕਰ ਹਜੇ ਨਹੀਂ ਐਪਲੀਕੇਸ਼ਨ ਵਰਤੀ, ਵਰਤ ਲਓ। ਦਸ ਯੂਰੋ ਬੋਨਸ ਦਿੰਦੇ ਨੇ ਯੂਰਪ ਤੋਂ ਪੈਸੇ ਭੇਜਣ ਦਾ। ਸ਼ਰਤ ਇੱਕੋ ਹੀ ਆ, ਤੁਸੀਂ ਕੋਡ ਇਸਤੇਮਾਲ ਕਰਨਾ ਆ ਦਸ ਪੈਰਿਸ, ਦਸ ਪੈਰਿਸ ਕੋਡ ਇਸਤੇਮਾਲ ਕਰ ਲਿਓ। ਜਦੋਂ ਤੁਸੀਂ ਪੈਸੇ ਐਡ ਕਰੋਗੇ, ਉੱਥੇ ਆਉਂਦਾ ਹੈ use coupon code, use coupon code, ਤੇ ਤੁਸੀਂ ਦਸ ਪੈਰਿਸ ਉੱਥੇ ਐਡ ਕਰ ਲੈਣਾ ਆ। ਗ੍ਰੀਸ ਦੇ ਵਿੱਚ ਵੀ ਇਹ ਐਪਲੀਕੇਸ਼ਨ ਅਵੇਲੇਬਲ ਹੋ ਗਈ ਆ। ਯੂਕੇ ਤੋਂ ਤੁਹਾਨੂੰ ਮਿਲਣਗੇ ਦਸ ਪਾਉਂਡ, ਆਸਟ੍ਰੇਲੀਆ ਤੋਂ ਤੁਹਾਨੂੰ ਮਿਲਣਗੇ ਤੀਹ ਆਸਟ੍ਰੇਲੀਅਨ ਡਾਲਰ, ਕੈਨੇਡਾ ਤੋਂ ਤੁਹਾਨੂੰ ਮਿਲਣਗੇ ਵੀਹ ਡਾਲਰ ਤੇ ਅਮਰੀਕਾ ਤੋਂ ਵੀ ਤੁਹਾਨੂੰ ਮਿਲਣਗੇ ਵੀਹ ਡਾਲਰ ਤੇ ਤੁਹਾਨੂੰ ਯੂ ਏ ਈ ਤੋਂ ਮਿਲਣਗੇ ਪੱਚੀ ਦਰਮ। ਬਹੁਤ ਵਧੀਆ ਰੇਟ ਹੁੰਦਾ ਆ, ਵਧੀਆ ਸਰਵਿਸ ਹੁੰਦੀ ਆ, ਹੈਲਪਲਾਈਨ ਸੈਂਟਰ ਬਹੁਤ ਵਧੀਆ ਆ। ਇੱਕ ਵਾਰ ਇਸ ਐਪਲੀਕੇਸ਼ਨ ਨੂੰ ਇਸਤੇਮਾਲ ਕਰਕੇ ਦੇਖੋ ਤੇ ਤੁਸੀਂ ਆਪਣੇ ਆਪ ਦੇ ਵਿੱਚ ਸੇਫਟੀ ਵੀ ਮਹਿਸੂਸ ਕਰੋਗੇ। ਤੁਹਾਡੇ ਕੋਲੇ ਡਾਟਾ ਹੋਵੇਗਾ ਕਿ ਤੁਸੀਂ ਕਿੰਨੇ ਬੰਦਿਆਂ ਨੂੰ ਪੈਸੇ ਹੁਣ ਤੱਕ ਭੇਜੇ ਆ ਤੇ ਕਿੰਨੀ ਕਿੰਨੀ ਅਮਾਉਂਟ ਤੁਸੀਂ ਭੇਜੀ, ਤੁਹਾਡੇ ਫੋਨ ਦੇ ਵਿੱਚ ਸਾਰਾ ਰਿਕਾਰਡ ਹੋਣਾ ਆ। ਕਦੇ ਆਪਣਾ ਪਾਸਪੋਰਟ ਲਿਜਾ ਕੇ ਨਾ ਦੁਕਾਨ ਵਾਲੇ ਤੋਂ ਡਾਟਾ ਕਢਾ ਕੇ ਲੈ ਕੇ ਆਇਓ ਕਿ ਮੇਰੇ ਪਾਸਪੋਰਟਾਂ ਦੇ ਉੱਪਰ ਕਿਹੜੇ ਕਿਹੜੇ ਨਾਮ ਦੇ ਉੱਪਰ ਪੈਸੇ ਪਾਏ ਗਏ ਆ। ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜੂਗੀ ਕਿ ਤੁਹਾਡੇ ਪਾਸਪੋਰਟ ਦਾ ਇਸਤੇਮਾਲ ਕਿਹੜੇ ਕਿਹੜੇ ਬੰਦਿਆਂ ਨੂੰ ਪੈਸਾ ਭੇਜਣ ਵਾਸਤੇ ਕੀਤਾ ਗਿਆ ਆ ਤੇ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਕਿਹੜੇ ਬੰਦੇ ਨੇ ਕਦੋਂ ਤੁਹਾਡੇ ਅਕਾਊਂਟ ਦੇ ਵਿੱਚ ਤੁਹਾਡੇ ਪਾਸਪੋਰਟ ਦੇ ਉੱਪਰੋਂ ਪੈਸੇ ਭੇਜੇ ਆ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਦੇ ਨਾਲ, ਬੜੇ ਕੰਮ ਦੀ ਵੀਡੀਓ ਉਹਨਾਂ ਦੇ ਕੰਮ ਆਵੇਗੀ। ਬਹੁਤ ਬਹੁਤ ਸ਼ੁਕਰੀਆ।